24 ਅਗਸਤ ਨੂੰ ਕਮਿਸ਼ਨਰੇਟ ਅਮਰਸਰ ਵਿਖੇ ਐਨ ਆਰ ਆਈ ਸੁਖਚੈਨ ਸਿੰਘ ਤੇ ਅਟੈਕ ਹੋਇਆ ਸੀ ਜਾਨਲੇਵਾ ਅਟੈਕ ਹੋਇਆ ਸੀ ਉਹਦੇ ਚ ਦੋ ਸ਼ੂਟਰ ਮੌਕੇ ਦੇ ਸਾਹਮਣੇ ਆਏ ਸੀ ਜਿਨ੍ਹਾਂ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ ਉਸ ਕੇਸ ਨੂੰ ਲੈ ਕੇ ਮਾਨਜੋਗ ਡੀਜੀਪੀ ਸਾਹਿਬ ਮਾਨਜੋਗ ਸੀਮ ਸਾਹਿਬ ਦੀਆਂ ਸਖਤ ਹਦਾਇਤਾਂ ਸੀ ਵੀ ਇਸ ਕੇਸ ਨੂੰ ਵਿਦਆਊਟ ਬਿਨਾ ਕਿਸੇ ਦੇਰੀ ਤੇ ਤੇ ਘੱਟ ਤੋਂ ਘੱਟ ਸਮੇਂ ਦੇ ਵਿੱਚ ਇਹਨੂੰ ਲਾਜਿਕ ਐਂਡ ਤੇ ਲੈ ਜਾਣਾ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨਾ ਤੇ ਇਹਦਾ ਜਿਹੜਾ ਮੋਟਿਵ ਆ ਸਾਰਾ ਪਤਾ ਕਰਨਾ ਉਸ ਡੀਜੀਪੀ ਸਾਹਿਬ ਦੀਆਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਤਹਿਤ ਮਾਨਯੋਗ ਡੀਜੀਪੀ ਸਪੈਸ਼ਲ ਇੰਟਰਨਲ ਸਕਿਉਰਿਟੀ ਸਪੈਸ਼ਲ ਡੀਜੀਪੀ ਢੋਕੇ ਸਾਹਿਬ ਉਹ ਵੀ ਇੱਥੇ ਮੌਕੇ ਤੇ ਆਏ ਸੀ ਸਾਡੇ ਹੋ ਸਾਡੇ ਜਿਹੜੇ ਜ਼ਿਲ੍ਹੇ ਦੀਆਂ ਜਿਹੜੀਆਂ ਬਾਕੀ ਨਾਲ ਦੇ ਜ਼ਿਲ੍ਹੇ ਦੀਆਂ ਜਾਂ ਕਾਉਂਟੈਂਟ ਇੰਟੈਲੀਜੈਂਸ ਦੀਆਂ ਜਿਹੜੀਆਂ ਸਾਰੀਆਂ ਜਿਹੜੀਆਂ ਏਜੰਸੀਆਂ ਨੇ ਉਹ ਰਲ ਕੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਇਹਦੇ ਵਰਕਆਊਟ ਕਰ ਰਹੇ ਸੀ ਉਸ ਵਰਕਆਊਟ ਦਾ ਸਿਟਾ ਉਸ ਸਾਰੇ ਅਧਿਕਾਰੀਆਂ ਤੇ ਸਾੜੀ ਸਾਰੀਆਂ ਸਾਡੀਆਂ ਜਿਹੜੀਆਂ ਯੂਨਿਟਸ ਦੀ ਮਿਹਨਤ ਦੇ ਸਿੱਟੇ ਵਜੋਂ ਤੁਹਾਨੂੰ ਪਤਾ ਪਹਿਲੇ 7 ਘੰਟਿਆਂ ਦੇ ਵਿੱਚ ਵਿੱਚ ਅਸੀਂ ਜਿਹੜੇ ਸ਼ੂਟਰ ਸੀਗੇ ਜਿਨ੍ਹਾਂ ਦਾ ਨਾਮ ਗੁਰਕੀਰਤ ਬਾਸੀ ਪਿੰਡ ਬੋਟਰਾ ਏਰੀਆਸ ਗੋਰੀ ਸੁਖਵਿੰਦਰ ਪੁੱਤਰ ਜਰਨੈਲ ਸਿੰਘ ਪਿੰਡ ਜੈਰਾਵਂ ਢਿਲਵਾ ਇਹ ਦੋ ਵਿਅਕਤੀ ਆ ਜਿਹੜੇ ਇਮੀਡੀਏਟ ਉਦੋਂ 7 ਘੰਟੇ ਦੇ ਵਿੱਚ ਸ਼ਾਮ ਤੱਕ ਆਇਡੈਂਟੀਫਾਈ ਹੋ ਗਏ ਸੀ ਜਿਨ੍ਹਾਂ ਬਾਰੇ ਤੁਹਾਡਾ ਨੇ ਸ਼ੇਅਰ ਕੀਤਾ ਸੀ ਇਸੇ ਤਰ੍ਹਾਂ ਨੈਕਸਟ ਡੇ ਇਹ ਗੱਲ ਸਟੈਬਲਿਸ਼ ਹੋ ਗਈ ਸੀ ਵੀ ਇਹ ਐਨ ਆਰ ਆਈ ਦਾ ਮਰਡਰ ਹੈ ਜਿਹੜਾ ਇਹ ਆਪਸੀ ਐਨ ਆਰ ਆਈ ਪਰਿਵਾਰਾਂ ਦਾ ਝਗੜਾ ਉਸ ਦੇ ਵਜ੍ਹਾ ਕਰਕੇ ਜਿਹੜੇ ਏਸ ਸੁਖਚੈਨ ਸਿੰਘ ਦਾ ਸੌਰਾ ਪਰਿਵਾਰ ਜੋ ਕਿ ਅਮਰੀਕਾ 'ਚ ਰਹਿੰਦਾ ਉਸ ਪਰਿਵਾਰ ਵੱਲੋਂ ਫਰौती ਦੇ ਕੇ ਸਪਾਰੀ ਦੇ ਕੇ ਇਹਨਾਂ ਬੰਦਿਆਂ ਤੋਂ ਇਹ ਕ੍ਰਾਈਮ ਕਰਾਉਣ ਦਾ ਉਹਨਾਂ ਨੇ ਯਤਨ ਕੀਤਾ ਤੇ ਇਹ ਕ੍ਰਾਈਮ ਕਰਵਾਇਆ ਉਸੇ ਲੜੀ ਤਹਿਤ ਪੰਜ ਵਿਅਕਤੀ ਆ ਜਿਹੜੇ ਅਸੀਂ ਕੱਲ ਗ੍ਰਿਫਤਾਰ ਕਰ ਲਈ ਸੀ ਜਿਨ੍ਹਾਂ ਨੇ ਕ੍ਰਾਈਮ 'ਚ ਅਸਿਸਟ ਕੀਤਾ ਜਾਂ ਕ੍ਰਾਈਮ ਕਰਨ ਤੋਂ ਬਾਅਦ ਇਹਨਾਂ ਨੂੰ ਪਨਾਹ ਦਿੱਤੀ ਆ ਜਾਂ ਜਿਹੜਾ ਹੈਗਾ ਉਹਨਾਂ ਦੇ ਜਿਹੜਾ ਮੇਨ ਇਸ ਦਾ ਪੁਰਾਣਾ ਫਾਦਰ ਇਨ-ਲਾ ਸੀਗਾ ਅਸੀਂ ਉਹਨੂੰ ਮੌਕੇ ਤੋਂ ਅਰੈਸਟ ਕਰ ਲਿਆ ਸੀ ਉਸੇ ਲੜੀ ਦੇ ਵਿੱਚ ਆਪਜੀ ਨਾਲ ਸ਼ੇਅਰ ਕੀਤਾ ਸੀ ਵੀ ਅਸੀਂ ਜਿਹੜੇ ਸ਼ੂਟਰਸ ਆ ਉਹਨਾਂ ਨੂੰ ਵੀ ਛੇਤੀ ਕਾਬੂ ਕਰ ਲਾਂਗੇ ਸਾਡੀਆਂ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਲਗਾਤਾਰ ਉਸ ਫਾਲੋਅ-ਅਪ ਦੇ ਵਿੱਚ ਲੱਗੀਆਂ ਸੀ ਉਸ ਫਾਲੋਅ-ਅਪ ਦੇ ਅਧੀਨ ਇਹ ਪਤਾ ਲੱਗਿਆ ਵੀ ਇਹ ਇੱਥੋਂ ਕ੍ਰਾਈਮ ਕੀਤਾ ਕ੍ਰਾਈਮ ਕਰਨ ਤੋਂ ਬਾਅਦ ਇਹ ਫੇਰ ਆਪਣੇ ਉਸ ਹੋਟਲ 'ਚ ਆਏ ਉੱਥੇ ਠਹਿਰੇ ਕੋਸ਼ ਇਹਨਾਂ ਨੇ ਜਿਹੜੇ ਬਾਹਰੋਂ ਸੁਖਸੈਨ ਦੇ ਸੋਹਰਾ ਪਰਿਵਾਰ ਨੇ ਜਿਹੜੀ ਕਮਿਟਮੈਂਟ ਹੋਈ ਸੀ ਉਹ ਕਮਿਟਮੈਂਟ ਅੱਜ ਕਲੀਅਰ ਹੋਈ ਆ ਇਹ ਕਮਿਟਮੈਂਟ ਸੀ ਵੀ ਇਹਨਾਂ ਨੇ 15 ਲੱਖ ਰੁਪਇਆ ਇਹ ਮਰਡਰ ਕਰਨ ਦਾ ਲੈਣਾ ਸੀਗਾ ਤੇ ਉਹ ਜਿਹੜਾ ਸੁਰਿੰਦਰਪਾਲ ਸਿੰਘ ਅਮਰੀਕਾ ਵਿੱਚ ਇਹਦੀ ਪ੍ਰਾਣੀ ਜਿਹੜੀ ਵਾਈਫ ਆ ਉਹਦਾ ਰੀਅਲ ਭਰਾ ਹੈਗਾ ਉਹਨੇ ਇਹਨਾਂ ਨੂੰ ਕਨਵੇ ਕਰਨਾ ਸੀਗਾ ਉਹਨੇ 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 ਪੇ ਕਰਨਾ ਸੀਗਾ ਤੇ ਉਸੇ ਦੇ ਤਹਿਤ ਉਸੇ ਨੇ ਇਹਨਾਂ ਨੂੰ ਤਿੰਨ ਜਿਹੜੇ ਵੈਪਨ ਅਰੇਂਜ ਕਰਵਾ ਕੇ ਦਿੱਤੇ ਉਹ ਤਿੰਨ ਵੈਪਨ ਇਹ ਤੋਂ ਅਜ ਤੋਂ 5 ਮਹੀਨੇ ਪਹਿਲਾਂ ਉਹਦੀ ਇਹਨਾਂ ਦੇ ਇਥੋਂ ਦਾ ਇੱਕ ਦੋਸਤ ਸੀਗਾ ਜਿਹਦਾ ਨਾਮ ਲੈਣਾ ਆਵਾਜਮ ਨਹੀਂ ਸਮਝੂਗਾ ਉਹਦੇ ਰਾਹੀਂ ਇੱਕ ਜਿਹੜਾ ਗੁਰਕੀਰਤ ਸਿੰਘ ਗੋਰੀਆ ਉਹਦੇ ਨਾਲ ਕੰਟੈਕਟ ਹੋਇਆ ਉਸ ਕੰਟੈਕਟ ਦੇ ਨਾਲ ਉਸ ਦੇ ਉਸ ਦੇ ਕੰਟੈਕਟ ਦੇ ਰਾਹੀਂ ਜਿਹੜਾ ਸੁਰਿੰਦਰਪਾਲ ਨੇ ਡਾਇਰੈਕਟ ਇਹਦੇ ਨਾਲ ਗੱਲਬਾਤ ਕੀਤੀ ਤੇ ਇਹਦੇ ਨਾਲ ਡੀਲ ਕੀਤੀ ਅੱਜ ਤੋਂ 15 ਦਿਨ ਪਹਿਲਾਂ ਇਹਨਾਂ ਨੇ ਕਿਸੇ ਥਾਂ ਤੇ ਉਸੇ ਬਾਹਰ ਅਮਰੀਕਾ ਬੈਠੇ ਬੰਦੇ ਨੇ ਤਿੰਨ ਵੈਪਨ ਆ ਜਿਹੜੇ ਇਹਨਾਂ ਨੂੰ ਉੱਥੇ ਸਪਲਾਈ ਦਿੱਤੇ ਉਹ ਵੈਪਨਾ ਨਾਲ ਲੈ ਕੇ ਇੱਕ ਜਿਹੜੀ ਅੱਜ ਦੀ ਇਨਵੈਸਟੀਗੇਸ਼ਨ ਤੋਂ ਸਾਨੂੰ ਕੱਲ ਵੀ ਇਹ ਪਤਾ ਸੀ ਵੀ ਇੱਕ ਮੋਟਰਸਾਈਕਲ ਤੇ ਇੱਕ ਹੋਰ ਬੰਦਾ ਆਇਆ ਸੀ ਜਿਹੜਾ ਕਿ ਕ੍ਰਾਈਮ ਜਦੋਂ ਇਹ ਕਰਨ ਆਇਆ ਸੀ ਉਹ ਕ੍ਰਾਈਮ ਸਥਾਨ ਦੇ ਬਾਹਰ ਉਤੋਂ ਮੋਟਰਸਾਈਕਲ ਤੋਂ ਉਤਰ ਕੇ ਚਲਾ ਗਿਆ ਸੀ ਉਸ ਬੰਦੇ ਦੀ ਵੀ ਅਸੀਂ ਲਗਾਤਾਰ ਭਾਲ ਕਰ ਰਹੇ ਸੀ ਸਾਡੀਆਂ ਟੀਮਾਂ ਹਰ ਸੰਭਵ ਟੈਕਨੀਕਲ ਅਸਿਸਟੈਂਸ ਸੀਸੀਟੀਵੀ ਜਾਂ ਹਿਊਮਨ ਇੰਟ ਦੇ ਨਾਲ ਵਰਕਆਊਟ ਕਰਕੇ ਉਸ ਉਸ ਵਿਅਕਤੀ ਨੂੰ ਵੀ ਅਸੀਂ ਆਈਡੈਂਟੀਫਾਈ ਕਰ ਲਿਆ ਸੀ ਉਸ ਵਿਅਕਤੀ ਦਾ ਨਾਮ ਸੁਖਵਿੰਦਰ ਸਿੰਘ ਜੀ ਲਈ ਸਾਬੀ ਪੁੱਤਰ ਅਮਰਜੀਤ ਸਿੰਘ ਵਾਸੀ ਬੁਟਰਾ ਦਾ ਸੀਗਾ ਉਸ ਉਹ ਵਿਅਕਤੀ ਵੀ ਇਹਨਾਂ ਦੇ ਨਾਲ ਕ੍ਰਾਈਮ ਵਿੱਚ ਨੌਲ ਸੀਗਾ ਇਹ ਤਿੰਨੇ ਬੰਦੇ ਇੱਥੇ ਹੋਟਲ 'ਚ ਵੀ ਰਹੇ ਸੀ ਤਿੰਨੇ ਬੰਦੇ ਕ੍ਰਾਈਮ ਵਿੱਚ ਫੋਲ ਇਹਨਾਂ ਦੇ ਇਨਵੋਲਵਮੈਂਟ ਸੀ ਅੱਜ ਪੁਲਿਸ ਨੇ ਹੁਸ਼ਿਆਰਪੁਰ ਦੀ ਇੱਕ ਸਰਾਂ ਦੇ ਵਿੱਚੋਂ ਹੁਸ਼ਿਆਰਪੁਰ ਪੁਲਿਸ ਨੂੰ ਉੱਥੇ ਲੋਕਲ ਪੁਲਿਸ ਦੀ ਮਦਦ ਲੈ ਕੇ ਇਹਨਾਂ ਤਿੰਨਾਂ ਵਿਅਕਤੀਆਂ ਨੂੰ ਉੱਥੋਂ ਕਾਬੂ ਕੀਤਾ ਕਾਬੂ ਕਰਕੇ ਉੱਥੋਂ ਲਿਆ ਕੇ ਇਨਾਂ ਨੇ ਜਿਹੜਾ ਕ੍ਰਾਈਮ ਦੇ ਵਿੱਚ ਵਰਤਿਆ ਮੋਟਰਸਾਈਕਲ ਸੀ ਉਹ ਖਡੂਰ ਸਾਹਿਬ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ ਲਾਇਆ ਸੀ ਤੇ ਜਿਹੜੇ ਇਹਨਾਂ ਨੇ ਦੋ ਵੈਪਨ ਯੂਜ਼ ਕੀਤੇ ਸੀ ਉਹ ਇੱਥੇ ਵੱਲਾਂ ਨਹਿਰ ਦੇ ਲਾਗੇ ਉੱਥੇ ਲੁਕੋ ਕੇ ਗਏ ਸੀ ਕਿ ਕ੍ਰਾਈਮ ਕਰਨ ਤੋਂ ਬਾਅਦ ਉਹ ਪਹਿਲਾਂ ਉੱਥੋਂ ਇਹਨਾਂ ਨੂੰ ਲਿਆ ਕੇ ਇਹਨਾਂ ਦੀ ਸਸਤਰੀ ਪੋਸ਼ੀਸ਼ ਕਰਕੇ ਇਹ ਪਤਾ ਲੱਗੇ 15 ਲੱਖ ਰੁਪਇਆ ਇਹਨਾਂ ਨੇ ਕਮਿਟ ਕੀਤਾ ਸੀ ਲੈਣ ਦਾ ਕ੍ਰਾਈਮ ਕਰਨ ਦਾ ਤੇ ਜਿਹਦੇ ਜੋ ਪਿਛਲੇ ਹਫ਼ਤੇ ਦੌਰਾਨ ਜਦੋਂ ਤੋਂ ਇਹ ਅਮਰਸਰ ਆਏ ਸੀ ਮਨੀਗ੍ਰਾਮ ਜਾਂ ਜਿਹੜੀਆਂ ਹੋਰ ਅਜਿਹੀਆਂ ਜਿਹੜੀਆਂ ਅ ਟ੍ਰਾਂਸਫਰ ਮਨੀ ਟ੍ਰਾਂਸਫਰ ਕਰਨ ਵਾਲੀਆਂ ਜਿਹੜੀਆਂ ਹੈਗੇ ਆ ਉਹਨਾਂ ਨੇ 85000 ਰੁਪਏ ਇਹਨਾਂ ਨੇ ਇੱਥੇ ਹੋਟਲਾਂ ਤੇ ਰਹਿੰਦੇ ਹੋਏ ਨੇ ਪਿਛਲੇ 4 ਦਿਨਾਂ ਚ ਰਿਸੀਵ ਕੀਤਾ ਉੱਥੋਂ ਲਿਆ ਕੇ ਇਹਨਾਂ ਦਾ ਮੋਟਰਸਾਈਕਲ ਰਿਕਵਰ ਕਰਕੇ ਅੱਜ ਜਦੋਂ ਸੁਖਵਿੰਦਰ ਜਿਹਨੂੰ ਕਿ ਸੁੱਖਾ ਗ੍ਰੇਨੇਡ ਵੀ ਕਹਿੰਦੇ ਆ ਇਹ ਪਹਿਲਾਂ 29 ਨਵ ਨੂੰ ਕਪੂਰਥਲਾ ਜੇਲ੍ਹ ਤੋਂ ਮੁਕਦਮਿਆਂ ਤੋਂ ਬਾਹਰ ਆਇਆ ਸੀਗਾ ਇਹਦੇ ਕਰੀਬ ਇਹ ਤੇ 10 ਮੁਕਦਮੇ ਦਰਜ ਨੇ ਜਿਨ੍ਹਾਂ ਤੇ ਲੜਾਈ ਝਗੜੇਂਦੇ ਨੇ ਅਤੇ ਕੁਝ ਐਨਡੀਪੀਐਸ ਦੇ ਪਰਚੇ ਨੇ ਜਿਹੜਾ ਗੁਰਵਿੰਦਰ ਸਿੰਘ ਗੋਰੀ ਹੈਗਾ ਉਹ 20 ਫਰਵਰੀ 2024 ਨੂੰ ਉਹ ਵੀ ਕਪੂਰਥਲਾ ਜੇਲ੍ਹ ਤੋਂ ਬਾਹਰ ਆਇਆ ਸੀਗਾ ਇਹ ਦੋਨੇ ਜੇਲ੍ਹ ਤੋਂ ਬਾਹਰ ਆ ਕੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਦੇਖ ਲਿਆ ਹੋਇਆ ਕਿਉਂਕਿ ਜਿਹੜੇ ਸੁਖਚੈਨ ਦਾ ਜਿਹੜਾ ਪਹਿਲਾ ਸੋਹਰਾ ਪਰਿਵਾਰ ਆ ਉਹਨਾਂ ਦੇ ਜਿਹੜੇ ਰਹਿਸੀ ਜਿਹੜਾ ਹੁਸ਼ਿਆਰਪੁਰ ਬੈਂਸਾ ਪਿੰਡ ਹੈਗਾ ਉਹ ਬੈਂਸਾ ਪਿੰਡ ਦੇ ਇਹ ਨਾਲ ਲੱਗਦੇ ਇਲਾਕੇ ਇੱਕ ਭੋਗਪੁਰ ਦਾ ਤੇ ਇੱਕ ਢਿਲਮਾ ਥਾਣੇ ਦਾ ਜਿਹੜੇ ਹੈਗੇ ਨੇ ਉਹ ਬੰਦੇ ਉਹਨਾਂ ਨੇ ਰੇਂਜ ਕਰਕੇ ਇਹਨਾਂ ਨੂੰ ਦਿੱਤੇ ਉਹਨਾਂ ਬੰਦਿਆਂ ਦੇ ਨਾਲ ਹੀ ਇਹ ਕ੍ਰਾਈਮ ਇਨਜ਼ਾਮ ਦੇਣਾ ਸੀਗਾ ਤੇ ਉਹ ਉਸੇ ਦੀ ਲੜੀ ਦੇ ਵਿੱਚ ਆ ਕੇ ਇਹਨਾਂ ਨੇ ਕ੍ਰਾਈਮ ਕਮਿਟ ਕੀਤਾ ਅੱਜ ਜਦੋਂ ਦੋਨੇ ਗੁਰਵਿੰਦਰ ਗੁਰੀ ਨੂੰ ਤੇ ਸੁਖਵਿੰਦਰ ਨੂੰ ਉਹ ਪਿਸਤਲ ਗਵਰ ਕਰਨ ਦੇ ਲਈ ਕਮਿਸ਼ਨਰੇਟ ਪੁਲਿਸ ਵੱਲਾਂ ਲਾਗੇ ਨਹਿਰ ਦੇ ਕੋਲੋਂ ਤੇ ਲੈ ਕੇ ਗਈ ਤਾਂ ਇਹਨਾਂ ਨੇ ਸਾਡੇ ਜਿਹੜੇ ਕਰਮਚਾਰੀ ਨੂੰ ਧੱਕਾ ਦੇ ਕੇ ਕੋਸ਼ਿਸ਼ ਕੀਤੀ ਵੀ ਜਿੱਥੇ ਇਹਨਾਂ ਦੇ ਪਿਸਤਲ ਪਏ ਸੀ ਉਹ ਪਿਸਤਲ ਚਾਕੇ ਸਾਡੇ ਜਿਹੜੇ ਕਰਮਚਾਰੀਆਂ ਤੇ ਅਟੈਕ ਕੀਤਾ ਸਾਡੇ ਕਰਮਚਾਰੀਆਂ ਨੇ ਪੁਲਿਸ ਪਾਰਟੀ ਨੇ ਆਪਣੇ ਬਚਾਅ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਨਾ ਭਜਣ ਦਿੱਤਾ ਰਾਦਰਨ ਇਹਨਾਂ ਨੂੰ ਇਹਨਾਂ ਦੇ ਵੈਪਨ ਆ ਜਿਹੜੇ ਇਹਨਾਂ ਦੇ ਵੈਪਨ ਵੀ ਕਬਜ਼ੇ ਚ ਲੈ ਤੇ ਉਹ ਫਾਇਰਿੰਗ ਦੌਰਾਨ ਸਾਡੇ ਵੱਲੋਂ ਜਿਹੜੀ ਸੈਲਫ ਪ੍ਰੋਟੈਕਸ਼ਨ ਲਈ ਇਹਨਾਂ ਦਾ ਆਪ ਦੇ ਬਚਾਲ ਲਈ ਫਾਇਰਿੰਗ ਕੀਤੀ ਸੀ ਫਾਇਰਿੰਗ ਦੌਰਾਨ ਜਿਹੜਾ ਗੁਰਕੀਰਤ ਈਲਸ ਗੁਰੀ ਤੇ ਸੁਖਵਿੰਦਰ ਉਹ ਜ਼ਖਮੀ ਹੋ ਗਏ ਨੇ ਉਹਨਾਂ ਨੂੰ ਇਸ ਵਕਤ ਅਸੀਂ ਹਸਪੀਟਲ ਦੇ ਵਿੱਚ ਇਹਦੇ ਇਲਾਜ ਉੱਥੇ ਛੱਡ ਕੇ ਆਏ ਆ ਜਿਹੜਾ ਸਾਬੀ ਆ ਸੁਖਵਿੰਦਰ ਸਾਬੀ ਉਹ ਸਾਡੇ ਕੋਲੇ ਕਸਟਡੀ ਚ ਆ ਉਹਦੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਆ ਇਸ ਤਰ੍ਹਾਂ ਇਹ ਜਿਹੜਾ ਕ੍ਰਾਈਮ ਹੋਇਆ ਸੀ ਏ ਅੱਜ ਇਹਦਾ ਪੂਰਾ ਪਰਦਾ ਫਾਸ਼ ਹੋ ਗਿਆ ਜਿੱਦੋਂ ਇਹੀ ਤੱਥ ਜਿਹੜਾ ਅਸੀਂ ਕੱਲ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਵੀ ਸੁਖਚੈਨ ਸਿੰਘ ਦੇ ਸਹੁਰਾ ਪਰਿਵਾਰ ਨੇ ਉਹਨਾਂ ਦੀ ਲੜਕੀ ਭਾਵੇਂ ਉਹਨੇ ਸੁਸਾਈਡ ਕੀਤਾ ਸੀ ਉਹਦੀ ਮੌਤ ਦਾ ਬਦਲਾ ਲੈਣ ਲਈ ਸੁਖਚੈਨ ਨੂੰ ਕਤਲ ਕਰਾਉਣ ਦੇ ਲਈ ਇਹਨਾਂ ਵਿਅਕਤੀਆਂ ਦੀ ਮਦਦ ਦੇ ਨਾਲ ਇਸ ਕ੍ਰਾਈਮ ਨੂੰ ਇੰਜ਼ਾਮ ਦੇਣ ਦੀ ਕੋਸ਼ਿਸ਼ ਕੀਤੀ ਆ ਜੋ ਜਿਹੜੇ ਅੱਜ ਤੱਕ ਪੰਜ ਦੇ ਦੋਸ਼ੀ ਕੱਲ ਗ੍ਰਿਫਤਾਰ ਹੋ ਗਏ ਸੀ ਤਿੰਨ ਅੱਜ ਜਿਹੜੇ ਮੇਨ ਸ਼ੂਟਰ ਗ੍ਰਿਫਤਾਰ ਹੋ ਗਏ ਨੇ ਜਿਹੜਾ ਸਾਡਾ ਜਿਹੜਾ ਮੇਜਰ ਪਾਰਟ ਆ ਉਹ ਕ੍ਰਾਈਮ ਦਾ ਜਿਹੜਾ ਟਰੇਸ ਹੋ ਕੇ ਸਾਡਾ ਇਹ ਜਿਹੜਾ ਮੁਕੱਦਮਾ ਕੰਪਲੀਟ ਹੋ ਗਿਆ ਅੱਜ ਜਦੋਂ ਹੁਣ ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕੀਤਾ ਉਹ ਇੱਕ ਵੱਖਰਾ ਪਰਚਾ ਅਟੈਕ ਕਰਨ ਦਾ ਜਿਹੜਾ ਉਹ ਇਹਨਾਂ ਦੇ ਦਰਜ ਹੋਇਆਗਾ ਉਹ ਉਹਦੇ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਵੇਗੀ ਤੇ ਇਹਨਾਂ ਦੀ ਪੁੱਛਗਿੱਛ ਕਰਕੇ ਇਹਨਾਂ ਨੇ ਪੈਸੇ ਆ ਜਿਹੜੇ ਹੋਰ ਕਿਹੜੇ-ਕਿਹੜੇ ਸੋਰਸਸ ਰਾਹੀਂ ਮੰਗਾਏ ਨੇ ਜਾਂ ਇਨਵੈਸਟੀਗੇਸ਼ਨ ਲਈ ਉਹਨਾਂ ਨੂੰ ਕਿਵੇਂ ਕ੍ਰਾਈਮ ਦੇ ਨਾਲ ਕਿਵੇਂ ਜੁੜਦੇ ਨੇ ਉਹਨੂੰ ਕੰਪਲੀਟ ਕੀਤਾ ਜਾਵੇਗਾ ਜੀ ਪੁਲਿਸ ਕਰਮਚਾਰੀ ਹੈ ਸਾਡੇ ਦੋ ਕਰਮਚਾਰੀ ਸੀ ਉਹਨਾਂ ਦਾ ਚੈੱਕਅਪ ਕਰਵਾਇਆ ਜਿਹੜੇ ਮੂਰੇ ਸੀਗੇ ਉਹ ਬੇਸਿਕਲੀ ਉਹਨਾਂ ਦੇ ਗੋਲੀ ਨਹੀਂ ਲੱਗੀ ਬਟ ਉਹ ਥੋੜਾ ਟੈਨਸ਼ਨ ਜਾਂ ਘਬਰਾਹਟ ਦੇ ਵਿੱਚ ਥੋੜਾ ਜਿਹਾ ਫੇਟ ਹੋਏ ਸੀਗੇ ਦੇ ਆਰ ਆਲ ਰਾਈਟ ਉਹਨਾਂ ਦੇ ਕੋਈ ਸਟੈਪ ਕੋਈ ਗੋਲੀ ਨਹੀਂ ਲੱਗੀ ਆ ਇਹਨਾਂ ਦੋਨਾਂ ਦੇ ਜਿਹੜੀ ਆ ਲੱਤ ਦੇ ਵਿੱਚ ਗੋਲੀ ਲੱਗੀ ਆ ਇੱਕ ਦੇ ਸ਼ਾਇਦ ਪੱਟ ਦੇ ਵਿੱਚ ਗੋਲੀ ਲੱਗੇ ਆ ਉਹ ਡਾਕਟਰ ਸਾਹਿਬਾਨ ਨੇ ਇਹਨਾਂ ਦਾ ਇਲਾਜ ਕਰਾਇਆ ਅਸੀਂ ਉੱਥੇ ਦੇਖ ਕੇ ਆਏ ਆ ਪਿਸਟਲ ਦੀ ਗੋਲੀ ਪਿਸਟਲ ਦੀਆਂ ਗੋਲੀਆਂ ਪਿਸਟਲ ਉਹੀ ਪਿਸਟਲ ਜਿਹੜੇ ਇਹਨਾਂ ਨੇ ਕ੍ਰਾਈਮ ਕਰਕੇ ਉੱਥੇ ਲੁਕੋ ਕੇ ਗਏ ਸੀ ਸੇਮ ਪਿਸਟਲ ਜਿਹੜੇ ਆ ਉਹ ਦੋਨੇ ਪਿਸਟਲ ਵੀ ਰਿਕਵਰ ਕਰ ਲਿਆ ਜਿਨ੍ਹਾਂ ਦਾ ਇੱਕ ਮੈਗਜ਼ੀਨ ਮੌਕੇ ਤੇ ਡਿੱਗਿਆ ਸੀਗਾ ਔਰ ਤਿੰਨ ਮੈਗਜ਼ੀਨ ਜਿਹੜੇ ਆ ਇਹਨਾਂ ਦੇ ਨਾਲ ਪਲੱਸ ਜਿਹੜੇ ਕੁਝ ਕਾਰਟਰੀਜ ਸਹੇਕੇ ਨੇ ਉਹ ਸਾਰੇ ਅਸੀਂ ਇਹਨਾਂ ਤੋਂ ਲੈ ਕੇ ਪੁਲਿਸ ਨੇ ਉਹਦੇ ਵੀ ਦੱਬ ਕੇ ਸੀ ਜਾਂਦੇ ਉਹ ਉਸੇ ਉਸੇ ਦਿਨ ਹੀ ਦੱਬ ਗਏ ਉਸੇ ਦਿਨ ਹੀ ਉਹ ਜਿਹੜੇ ਪ੍ਰੋਵਾਈਡ ਕੀਤੇ ਗਏ ਨੌਕਸਾਨਾਂ ਲੋਕੀ ਉਹਨਾਂ ਦਾ ਪਤਾ ਲੱਗ ਸਕਿਆ ਕਿ ਕੌਣ ਨੇ ਨੌਕਸਾਨ ਕੀਤਾ ਉਹ ਉਹ ਇਨਵੈਸਟੀਗੇਸ਼ਨ ਦੀ ਤਹਿ ਤੱਕ ਜਾ ਕੇ ਜਿਹੜਾ ਵੀ ਬੰਦਾ ਦੂਰੋਂ ਨੇੜੇੋਂ ਜਿਹੜਾ ਵੀ ਇਸ ਕ੍ਰਾਈਮ ਜੇਨਰੋਲਡ ਆ ਭਾਵੇਂ ਉਹ ਸਾਡੇ ਕੋਲੇ ਇੱਥੇ ਆ ਭਾਵੇਂ ਵਿਦੇਸ਼ਾਂ 'ਚ ਬੈਠਾ ਇਹ ਸਾਡੇ ਸਾਡੇ ਸੀਐਮ ਸਾਹਿਬ ਦੀ ਸਾਡੇ ਡੀਜੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਵੀ ਕੋਈ ਅਜਿਹਾ ਜਿਹੜਾ ਕੋਈ ਐਲੀਮੈਂਟ ਆ ਜਿਹੜਾ ਉਹ ਉਹ ਬਿਲਕੁਲ ਉਹ ਲੌਜੀਕ ਐਂਡ ਤੇ ਲੈ ਕੇ ਜਾਵਾਂਗੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਜਿਹੜੇ ਪਿਛਲੇ ਹਫਤੇ ਦੌਰਾਨ ਆ ਮੋٹے ਤੌਰ ਤੇ ਜੋ ਯਾਹਰ ਹੋਇਆ ਉਹ ਸਾਡੇ 85000 ਰੁਪਏ ਇਹਨਾਂ ਨੇ ਇੱਥੇ ਹੋਟਲਾਂ 'ਚ ਰਹਿੰਦਿਆਂ ਖੁੰਦਿਆ ਨੇ ਇਹ ਦੋ ਹੋਟਲਾਂ 'ਚ ਰਹੇ ਨੇ ਉਸ ਦਿਨ 85000 ਰੁਪਏ ਜਿਹੜਾ ਔਨ ਰਿਕਾਰਡ ਬਾਹਰੋਂ ਯੂ ਐਸ ਏ ਤੋਂ ਇੱਥੇ ਟ੍ਰਾਂਸਫਰ ਹੋਇਆ ਸਰ ਇੱਕ ਹੋਟਲ ਨੂੰ ਬੰਦ ਕਰ ਦਿੱਤਾ ਗਿਆ ਦੂਸਰਾ ਹੋਟਲ ਕਿਹੜਾ ਜੀ ਦੂਸਰਾ ਬਹਿਲਾ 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 ਹੋਟਲ ਆ ਦੋ ਦਿਨ ਬਹਿਲਾ ਹੋਟਲ 'ਚ ਰਹੇ ਨੇ ਦੋ ਦਿਨ ਇੱਥੇ ਰਹੇ ਨੇ ਇਹ ਪਿਛਲੇ 85 ਦਿਨਾਂ ਦੇ ਇੱਥੇ ਆ ਕੇ ਇਹ ਕ੍ਰਾਈਮ ਕਮਿਟ ਕਰਦੇ ਸੀ ਇਹ ਨਸ਼ੇ ਡਰਗ ਡੋਜ਼ ਵੀ ਲੈਂਦੇ ਨੇ ਤੇ ਡਰਗ ਲੈਣ ਲਈ ਇਹ ਤਰਨ ਤਰਨ ਵੀ ਗਏ ਸੀ ਉਦੋਂ ਇਲਾਵਾ ਇਹਨਾਂ ਦਾ ਜਿਹੜਾ ਨਸ਼ੇ ਕਰਨ ਦੇ ਆਦੀ ਨੇ ਤੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਆ ਕ੍ਰਿਮੀਨਲ ਰਿਕਾਰਡ ਵਾਲੇ ਬੰਦਿਆਂ ਨੇ ਕ੍ਰਾਈਮ ਕਮਿਟ ਕੀਤਾ ਸਰ ਜਿਹੜਾ ਉਹ ਤੋਂ ਕੋਈ ਵੈਪਨ ਮਿਲਿਆ ਨਹੀਂ ਇਹ ਜਿਹੜਾ ਆਪਣਾ ਮੋਟਰਸਾਈਕਲ ਦੇ ਵੈਪਨ ਇੱਥੇ ਲੁਕੋ ਕੇ ਇੱਥੇ ਲੁਕੋ ਕੇ ਗਏ ਸੀ ਵੈਪਨ ਉੱਥੋਂ ਨਹੀਂ ਮਿਲਿਆ ਉਹ ਟੋਟਲ ਫਾਇਲ ਹੋ ਜਾਈਂਦਾ ਦੋਨੋਂ ਪਾਸੇ ਉਹ ਉਹ ਐਗਜ਼ੈਕਟਲੀ ਕਾਊਂਟਿੰਗ ਕਰਦੇ ਆ ਇਹਨਾਂ ਵੱਲੋਂ ਮੇਰੇ ਹਿਸਾਬ ਨਾਲ 3 ਤੋਂ 4 ਜਿਹੜੇ ਇਹਨਾਂ ਨੇ ਫੇਰ ਕੀਤੇ ਨੇ ਹਾਂਜੀ ਇਹਨਾਂ ਨੇ ਚਲਾ ਹਾਂਜੀ ਇਹਨਾਂ ਨੇ ਚਲਾ ਦੋਨੇ ਸਰ ਕਹਿ ਸਰਦੇ ਹਾਂਜੀ ਦੋਨੇ ਆਊਟ ਆਊਟ ਡੇਂਜਰ ਹੈ ਪਿਸਟਲ ਤੇ ਜਿਹੜਾ ਸੀ ਮਾਲ ਫੰਕਸ਼ਨ ਹੋ ਗਈ ਸੀ ਜਦੋਂ ਉਹਨਾਂ ਨੇ ਫਾਇਰ ਕੀਤੀ ਸੀ ਬਿਸਟਲ ਇਹ ਗੱਲ ਨਹੀਂ ਹੁੰਦੀ ਮਾਲ ਫੰਕਸ਼ਨ ਹੋ ਗਈ ਇੱਕਦਾਂ ਉਹਨਾਂ ਨੇ ਪੈਨਿਕ ਹੋ ਜਾਂਨੇ ਉਸ ਵੇਲੇ ਉਹਨਾਂ ਦਾ ਮੈਗਜ਼ੀਨ ਹੀ ਰਿਕੇ ਪਿਆ ਸੀਗਾ ਇੱਕ ਮੈਗਜ਼ੀਨ ਥਾਰ ਪਿਸਟਲ ਨਾਲ ਦੋ ਦੋ ਮੈਗਜ਼ੀਨ ਸੀ ਇੱਕ ਮੈਗਜ਼ੀਨ ਉਹਦੇ ਡਿੱਗ ਪਿਆ ਉਹ ਬੰਦਾ ਉੱਥੇ ਆਪਣੇ ਆਪ ਵਿਚ ਪਾਸੀ ਹੋ ਗਿਆ ਕਿਉਂਕਿ ਉਹਦਾ ਮੈਗਜ਼ੀਨ ਡੈਗ ਪਿਆ ਦੁਆਰਾ ਉਹ ਲਾਉਣ ਜੋਗਾ ਨਹੀਂ ਸੀ ਪੈਨੇਗ ਹੋ ਗਿਆ ਦੂਸਰੇ ਨੇ ਦੋ ਫਾਇਰ ਕਰਤੇ ਸੀ ਫਾਇਰ ਕਰਨ ਤੋਂ ਬਾਅਦ ਜਿਹੜਾ ਉਹਦਾ ਇੱਕ ਕਾਰਟ੍ਰਿਜ ਹੈਗਾ ਉਹ ਵਿੱਚ ਅੜਿਆ ਰਹਿ ਗਿਆ ਇਹ ਕੋਈ ਪਰਮਾਨੈਂਟਲੀ ਡਿਸੇਬਲ ਨਹੀਂ ਹੋ ਜਾਂਦਾ ਡਿਸਫੰਕਸ਼ਨ ਨਹੀਂ ਹੋ ਜਾਂਦਾ ਦੁਬਾਰਾ ਉਹਨੂੰ ਖੋਲ ਕਰਕੇ ਜਦੋਂ ਕੋਕ ਕਰਦੇ ਨੇ ਫੇਰ ਉਹ ਠੀਕ ਹੋ ਜਾਂਦਾ ਸੀਮ ਵੈਪਨ ਸੀ ਜਿਹੜੇ ਉਹ ਨਹੀਂ ਸੀ ਹਾਂਜੀ ਸੀਮ ਵੈਪਨ ਦੋਨੇ ਗੱਲ ਇਹ ਸੁਰਿੰਦਰਪਾਲ ਸਾਹਿਬ ਡਿਲੀਟ ਡੀਲ ਕੀਤਾ ਯੂਐਸਏ ਦੇ ਵਿੱਚ ਇਹ ਸੁਰਿੰਦਰ ਹਾਂਜੀ ਸੁਰਿੰਦਰ ਜਿਹੜਾ ਇਹਨਾਂ ਦਾ ਪਰਚਾ ਦਰਜ ਹੋਇਆ ਸੀ ਪੰਜ ਵਿਅਕਤੀਆਂ ਦੇ ਪਰਿਵਾਰ ਨੇ ਮ ਸੁਖਚੈਨ ਦਾ ਪ੍ਰਾਣਾ ਫਾਦਰੇਨਲਾ ਮਦਰਨ ਲਾ ਉਹਦੀ ਜਿਹੜੀ ਸਾਲੀ ਹੋ ਗਈ ਉਹਦਾ ਸਾਲਾ ਹੋ ਗਿਆ ਤੇ ਉਹਦੇ ਉਹਨਾਂ ਦੀ ਜਾਗ ਗਿਆ ਪੰਜ ਸਿੱਧਾ ਹਿਆਰਪੁਰ ਤੋਂ ਅਸੀਂ ਪੁਛ ਕੇ ਸ ਮੋٹے ਤੌਰ ਤੇ ਕਰਕੇ ਆਪਾਂ ਇਹਨਾਂ ਦਾ ਮੋਟਰਸਾਈਕਲ ਰਿਕਵਰ ਕਰਾਇਆ ਖਡੂਰ ਸਾਹਿਬ ਤੋਂ ਫਰੂਦ ਸਾਹਿਬ ਤੋਂ ਲਿਆਂਦਾ ਇੱਥੇ ਲਿਆਂਦਾ ਅੱਜ ਸਵੇਰੇ ਉੱਤੇ ਇਹ ਤਕਰੀਬ ਸਾਡੀ 9 10 10 ਵਜੇ ਦੀ ਗੱਲ ਹੈ ਸਾਢੇ 10 ਵਜੇ ਦੀ ਗੱਲ ਹੈਗੀ ਆ ਜੋ ਉਹਨਾਂ ਨੂੰ ਉਥੋਂ ਕਾਬੂ ਕੀਤਾ ਉਹ ਫਿਰ ਸਾਰਾ ਸਮਾਂ ਹੁਣ ਤੱਕ ਅਸੀਂ ਆਪਰੇਸ਼ਨ 'ਚ ਹੀ ਲੱਗੇ ਰਹੇ ਹਾਂ ਤਾਂ ਹੀ ਆਪਾਂ ਥੋੜਾ ਜਿਹਾ ਲੇਟ ਮਿਲ ਰਹੇ ਆ ਸਰ ਵਾਰਦਾਤ ਕਰਨ ਤੋਂ ਬਾਅਦ ਮੋਟਰਸੈਕਲ ਉੱਥੇ ਲਾ ਕੇ ਆਏ ਹਾਂ ਜੀ ਸਰ ਵੈਪਨ ਕਿਤੋਂ ਅਜੇ ਸਟਾਰ ਸਟਾਰ ਵੈਪਨ ਆ ਜੀ ਇਹਨਾਂ ਦੇ ਉਹ ਹੈ ਮਤਲਬ ਸਟਾਰ ਵੈਪਨ ਨੇ ਸਰ ਅਰੇਂਜ ਬੰਦੇ ਧਰਮਸ਼ਾਲਾ ਕਿਨੇ ਦਿਨ ਕਿਨੇ ਦਿਨਾਂ ਤੋਂ ਰਹਿੰਦੇ ਸੀ ਅਸੀਂ ਜਿਸ ਦਿਨ ਤੋਂ ਇਹਨਾਂ ਨੇ ਕ੍ਰਾਈਮ ਕੀਤਾ ਸਾਡੀਆਂ ਟੀਮਾਂ ਸ੍ਰੀ ਮਨਿਉ ਰਾਣਾ ਜੀ ਸ੍ਰੀ ਵਿਸ਼ਾਲਜੀਤ ਜੀ ਮਡੇਰ ਸਾਹਿਬ ਤੇ ਸਾਡੇ ਸੀਆਈਏ ਇਨਸਪੈਕਟਰ ਤੇ ਸਾਡੀਆਂ ਜਿਹੜੀਆਂ ਕੰਪਲੀਟ ਜਿਹੜੀਆਂ ਸਾਡੀਆਂ ਟੀਮਾਂ ਨੇ ਸਾਡੇ ਲਈ ਇੱਕ ਬੜਾ ਵੱਡਾ ਚੈਲੰਜ ਸੀ ਕਿਉਂਕਿ ਮੀਡੀਆ ਦੇ ਵਿੱਚ ਇਹਨੂੰ ਬੜਾ ਗਲਤ ਤਰੀਕੇ ਨਾਲ ਪ੍ਰੋਜੈਕਟ ਹੋਇਆ ਸੀ ਵੀ ਬੰਦੇ ਦੇਣ ਦਿਹਾੜੇ ਆ ਕੇ ਇਦਾਂ ਦੇ ਇਹ ਕ੍ਰਾਈਮ ਕਰ ਗਏ ਨੇ ਐਨਆਰਆਈ ਸੇਫ ਨਹੀਂ ਹੈਗੇ ਜਦੋਂ ਕਿ ਜਈ ਇਦਾਂ ਦੀ ਕੋਈ ਗੱਲ ਨਹੀਂ ਹੈ ਇਹ ਉਹਨਾਂ ਦਾ ਜਾਤੀ ਰੰਜਿਸ਼ ਦਾ ਪਰਿਵਾਰ ਰੰਜਿਸ਼ ਦਾ ਮਸਲਾ ਹੈਗਾ ਸੀਗਾ ਉਹ ਕ੍ਰਾਈਮ ਜਿਆ ਕ੍ਰਾਈਮ ਕਿਤੇ ਵੀ ਕਿਸੇ ਵੀ ਕੋਈ ਸੰਭਾਵਨਾ ਹੋ ਸਕਦੀ ਆ ਉਹਨੂੰ ਕਦੇ ਰੋਕਣਾ ਸੰਭਵ ਨਹੀਂ ਹੁੰਦਾ ਤੇ ਪ੍ਰੰਤੂ ਸਾਡੀ ਪੁਲਿਸ ਨੇ ਬੜੇ ਹੀ ਟਾਈਮਲੀ ਸਾਡੇ ਸਾਰੇ ਅਧਿਕਾਰੀਆਂ ਨੇ ਸਾਡੀ ਟੀਮ ਨੇ ਜਿੰਨੇ ਵੀ ਜਵਾਨ ਨੇ ਬੜੀ ਮੁਸਤੈਦੀ ਨਾਲ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਜਿਉਂ ਇੱਥੋਂ ਉਸੇ ਦਿਨ ਸ਼ਾਮ ਨੂੰ ਇਹਨਾਂ ਦਾ ਫੁਟੇਜ ਸ਼ੋਅ ਹੋਈ ਸੀ ਇੱਥੋਂ ਕਰਤਾਰਪੁਰ ਗਏ ਕਰਤਾਰਪੁਰ ਤੋਂ ਫਿਰ ਇਹਨਾਂ ਨੇ ਆਟੋ ਯੂਜ਼ ਕੀਤਾ ਆਟੋ ਯੂਜ਼ ਕਰਕੇ ਫਿਰ ਬਸ ਤੇ ਬਹਿ ਕੇ ਜਲੰਧਰ ਗਏ ਜਲੰਧਰ ਤੋਂ ਬਾਅਦ ਫਿਰ ਹਸ਼ਿਆਰਪੁਰ ਗਏ ਹਸ਼ਿਆਰਪੁਰ ਇਹ ਕੱਲ ਸ਼ਾਮ ਨੂੰ ਹੀ ਪ੍ਰੈਜੈਂਸੀ ਸਾਡੀ ਸਾਰੀ ਰਾਤ ਸਾਡੀਆਂ ਟੀਮਾਂ ਉੱਥੇ ਲਗਾਤਾਰ ਦਿਨ ਰਾਤ ਲੱਗੀਆਂ ਰਹੀਆਂ ਇੰਸਪੈਕਟਰ ਰਮਨਾ ਇਹਨਾਂ ਦੀ ਟੀਮ ਆ ਉਹ ਖੰਗੋਲ ਦੇ ਖੰਗੋਲ ਦੇ ਸਾਡੀ ਹਿਊਮਨੈਂਟ ਜਾਂ ਟੈਕਨੀਕਲ ਸਾਰਿਆਂ ਦੇ ਹਿਸਾਬ ਨਾਲ ਅੱਜ ਸਵੇਰੇ ਉਥੋਂ ਕਾਬੂ ਹੋ ਗਿਆ ਉਹ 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 ਧਰਮਸ਼ਾਲਾ ਗਏ ਜਿਨ੍ਹਾਂ ਨੇ ਵੀ ਜਿਨ੍ਹਾਂ ਨੂੰ ਇਹ ਨੋਲਿਜ ਹੋਵੇ ਵੀ ਇਹ ਮਾੜੇ ਬੰਦੇ ਹੋ ਸਕਦੇ ਨੇ ਉਹਨਾਂ ਦੀ ਆਈਡੈਂਟੀ ਕੋਈ ਲੁਕਾਉਣ ਦੀ ਕੋਸ਼ਿਸ਼ ਕਰੇ ਉਹਨਾਂ ਨੂੰ ਪ੍ਰੋਪਰ ਉਹਨਾਂ ਦਾ ਕੋਈ ਟੈਲੀਫੋਨ ਨੰਬਰ ਆਧਾਰ ਕਾਰਡ ਆ ਜਿਹੜਾ ਪ੍ਰੋਪਰ ਰਿਕਾਰਡ ਨਾ ਲਵੇ ਉਹ ਜਿਹੜੇ ਇਸ ਤਰੀਕੇ ਨਾਲ ਉਹ ਡੈਫੀਨਿਟਲੀ ਉਹਨਾਂ ਨੂੰ ਇਹ ਪ੍ਰੀਜ਼ਿਊਮ ਕੀਤਾ ਜਾਂਦਾ ਵੀ ਇਹਨਾਂ ਨੇ ਜਿਹੜੇ ਇਹ ਕ੍ਰਾਈਮ ਕ੍ਰਿਮੀਨਲ ਨੂੰ ਲਗਾਉਂਦੇ ਨੇ ਆਦਰਵਾਇਜ਼ ਸਰਾਵਾਂ ਚ ਹੋਟਲਾਂ ਚ ਸਾਰੇ ਨਹੀਂ ਰਹਿਣਾ ਹੁੰਦਾ ਉਹਦੇ ਪਰ ਉਹਦੇ ਰਹਿਣ ਦੇ ਲਈ ਨੇਮ ਬਣਿਆ ਹੁੰਦਾ ਪ੍ਰੋਪਰ ਕੋਈ ਰਜਿਸਟਰ ਲੱਗੇ ਨੇ ਡਾਕੂਮੈਂਟ ਲੱਗੇ ਨੇ ਟੈਲੀਫੋਨ ਲੱਗੇ ਨੇ ਇਹ ਸਟ ਹੋਟਲ ਵਾਲਿਆਂ ਨੇ ਕੁਝ ਨਹੀਂ ਲਿਆ ਸੀ ਦੂਸਰਿਆਂ ਦਾ ਵੀ ਚੈੱਕ ਕਰ ਰਹੇ ਆ ਜਿਸ ਤਰ੍ਹਾਂ ਦੀ ਸੂਰਤ ਹੋਵੇਗੀ ਬੈਸੀ ਕਰਵੇਗੀ ਜੀ ਉਹ ਉਹਲੇ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਅੰਮ੍ਰਿਤਸਰ ਦੇ ਬੰਦੇ ਨੇ ਨਹੀਂ ਉਹ ਜਿਹੜਾ ਇਹਨਾਂ ਦਾ ਸਾਲਾ ਜਿਹੜਾ ਬਾਹਰ ਬੈਠਾ ਸੁਰਿੰਦਰਪਾਲ ਹਾਂ ਉਹਨੇ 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 ਇਹਨਾਂ ਨੂੰ ਕਿਤੇ ਰੱਖ ਕੇ ਚਗਵਾਏ ਨੇ ਉਹ ਜਿਹੜਾ ਐਂਗਲ ਹੈਗਾ ਉਹ ਅਸੀਂ ਇਨਵੈਸਟਿਗੇਟ ਕਰਕੇ ਜਿਹੜਾ ਬੰਦਾ ਇਨਵੋਲਵ ਹੋਇਆ ਉਹਨੂੰ ਅਸੀਂ ਪਾਇੰਟ ਆਊਟ ਕਰਾਂਗੇ ਸਰ ਜਿਹੜੇ ਬੰਦੇ ਸਰ ਜਿੰਨੇ ਨਾਮ ਤੇ ਰੈਸਟੋਰੈਂਟ ਸੀ ਉਹਦੋਂ ਰੈਸਟੋਰ ਹੋ ਗਿਆ ਜਿਹੜੇ ਨਾਮ ਤੇ ਧੋਣੇ ਸੀ ਉਹ ਹੋ ਗਿਓ ਕੋਈ ਨਹੀਂ ਇਸ ਕੇਸ ਦੇ ਵਿੱਚ ਚਲਾ ਗਿਆ ਹੋਰ ਕੋਈ ਕੋਈ ਮਨੀ ਟਰਾਂਸਫਰ ਦੇ ਵਿੱਚ ਹੈਲਪ ਕਰਨ ਵਾਲਾ ਕੋਈ ਵੈਪਨ ਲਿਆਉਣ ਦੇ ਕੋਈ ਹੈਲਪ ਕਰਨ ਵਾਲਾ ਜਿਹੜਾ ਹੈਗਾ ਜੇ ਕੋ ਉਹ ਬੰਦਾ ਹੋਵੇਗਾ ਸਰ ਪਲੱਸ ਫੋਰਨ ਵਾਲੇ ਉਹ ਤਾਂ ਹੈਗਾ ਹੀ ਉਹ ਤਾਂ ਉਹਦਾ ਆਲਰੇਡੀ ਨਾਮਜ਼ਦੀ ਹੈ ਨਾ ਉਹਦਾ ਆਲਰੇਡੀ ਹੈ ਪਾਰਟ ਆਫ ਐਫ ਆਈ ਆਰ ਨੇ ਜਿਹੜੇ ਜਿਹਦਾ ਵੀ ਜਿੱਦਾਂ ਦਾ ਰੋਲ ਆਏਗਾ ਅਸੀਂ ਕਾਰਵਾਈ ਕਰਾਂਗੇ ਤਾਂ ਤਾਂ ਵਾਲੇ 900 ਉਹਨਾਂ ਦਾ ਪਤਾ ਕੀਤਾ ਜਾਏਗਾ ਜਿਨ੍ਹਾਂ ਦਾ ਨਸ਼ਾ ਲੈਣ ਦੇ ਲਈ ਕਿਹਾ ਕਿੰਨੇ ਦਾ ਨਸ਼ਾ ਲੈ ਕੇ ਆਏ ਦੀ ਉਹ ਆਲਰੇਡੀ ਸੀ ਅਰੈਸਟ ਕਰ ਲਿਆ ਜੀ ਗੱਲ ਉਹਨਾਂ ਕੋਲ ਪਹਿਲਾਂ ਗਏ ਸੀ ਉਹ ਬੋਥ ਹੈ ਵੀ ਨੇ ਅਰੈਸਟ ਕਰ ਲਏ ਅਰੈਸਟ ਨੇ ਸਾਡੇ ਕੋਲ ਹਾਂ ਜੀ ਉਹ ਠੀਕ ਹੈ ਬਿਲਕੁਲ ਠੀਕ ਹੈ ਉਹ ਬਚ ਗਿਆ ਠੀਕ ਹੈ ਜੀ ਥੈਂਕ ਯੂ